ਮਾਨਯੋਗ ਡਾਕਟਰ ਜੋਤੀ ਜਦ ਵੈਸ ਐਸਐਸਪੀ ਪੁਲਿਸ ਜ਼ਿਲ੍ਹਾ ਖੰਨਾ ਉਹਨਾਂ ਦੀਆਂ ਹਦਾਇਤਾਂ ਤੇ ਅੱਜ ਅਸੀਂ ਘੱਲੂ ਘਰੇ ਹਫ਼ਤੇ ਨੂੰ ਮੁਕ ਰੱਖਦਿਆਂ ਹੋਇਆਂ ਸਰਚ ਜ ਕਰੇ ਉਹਦੇ ਦੌਰਾਨ ਅਸੀਂ ਜਿਵੇਂ ਬੱਸ ਸਟੈਂਡ ਹੈ ਔਰ ਜਾਂ ਹੋਰ ਜਿਵੇਂ ਕੋਹ ਭੀੜ ਭੜਕੇ ਵਾਲੀਆਂ ਥਾਵਾਂ ਉਹਨਾਂ ਦੀ ਸਰਚ ਕੀਤੀ ਐ ਇਸ ਤੋਂ ਇਲਾਵਾ ਖਾਸ ਤੌਰ ਤੇ ਜਿਹੜੀਆਂ ਪਾਰਕਿੰਗ ਪਲੇਸ ਜੈ ਬੱਸ ਸਟੈਂਡ ਤੇ ਜਿਵੇਂ ਹੁਣ ਆ ਪਾਰਕ ਪਲੇਸ ਜਿੱਥੇ ਤੁਸੀਂ ਪਹੁੰਚ ਗਏ ਹੋ ਇਹ ਇਹ ਚੈੱਕ ਕੀਤੀ ਐ ਇਸ ਤੋਂ ਇਲਾਵਾ ਜਿਵੇਂ ਹਸਪੀਟਲ ਦੇ ਵਿੱਚ ਵੀ ਹੁੰਦੀਆਂ ਕਈ ਥਾਵਾਂ ਐ ਇਦਾਂ ਦੀਆਂ ਜਾਂ ਅਸੀਂ ਕੁਝ ਧਾਰਮਿਕ ਥਾਵਾਂ ਜਿਹੜੀਆਂ ਐ ਉਹ ਆਇਡੈਂਟੀਫਾਈ ਕੀਤੀਆਂ ਡੀਐਸਪੀ ਸੁਮਰਾਲਾ ਜੀ ਨੇ ਉਹ ਵੀ ਅਸੀਂ ਹੁਣ ਸਰਚ ਕਰਾਂਗੇ ਕਹਿਣ ਦਾ ਭਾਵ ਇਹ ਐ ਕਿ ਆਕੇ ਸਾਡਾ ਜਿਹੜਾ ਮਾਹੌਲ ਹੈ ਸ਼ਾਂਤੀ ਪੀਰੂ ਕਰੇ ਔਰ ਜਿਹੜਾ ਇੱਕ ਲੁਕਾਰਾ ਹਫਤਾ ਹੈ ਇਹਦੇ ਦੌਰਾਨ ਕੋਈ ਵੀ ਇਸ ਤਰ੍ਹਾਂ ਦੀ ਅਨਸਖਾਮੀ ਘਟਨਾ ਨਾ ਵਾਪਰ ਸਕੇ ਇਸ ਤੋਂ ਇਲਾਵਾ ਜੋ ਤੋ ਨਸ਼ਿਆਂ ਵਿਰੁੱਧ ਜਿਹੜਾ ਉਹ ਵੀ ਸਾਡੀ ਇਹ ਚੱਲ ਰਹੀ ਹੈ ਜੇ ਮੂਵਮੈਂਟ ਉਹਦੇ ਮੁਤਾਬਕ ਹੀ ਕੁਝ ਹੌਟ ਸਪੌਟਸ ਨੇ ਆਇਡੈਂਟੀਫਾਈ ਕੀਤੇ ਹੋਏ ਉਹ ਵੀ ਕਹਿੰਦਾ ਮਤਲਬ ਫੀਲਡ ਦੇ ਵਿੱਚ ਹੀ ਹੈ ਸਾਰੀ ਡੀਐਸਪੀ ਸਾਹਿਬ ਦੀ ਰਹਿਨਮਾਈ ਹੇਟ ਜਿਹੜੀ ਫੋਰਸ ਹੈ ਸਮਰਾਲਾ ਦੀ ਅੱਡ ਤੇ ਮਾਚੀਵਾੜਾ ਦੀ ਅੱਡ ਬੋਨਾਂ ਥਾਵਾਂ ਤੇ ਜਿੰਨੇ ਵੀ ਵਰਨੇਬਲ ਪਲੇਸਿਸ ਨੇ ਉਹਨਾਂ ਦੀ ਅਸੀਂ ਬਕਾਇਦਾ ਸਰਚ ਕਰ ਰਹੇ ਆਂ ਔਰ ਜਿਹੜੀਆਂ ਸ਼ੱਕੀ ਕੁਝ ਚੀਜ਼ਾਂ ਨੇ ਧਿਆਨ ਚ ਉਹਨਾਂ ਨੂੰ ਬੜੇ ਗੌਰ ਦੇ ਨਾਲ ਦੇਖ ਰਹੇ ਆਂ ਤਾਂ ਕਿ ਜਿਹੜਾ ਮਾਹੌਲ ਹੈ ਉਹ ਠੀਕ ਰਹੇ ਤੇ ਪਲੱਸ ਕੋਈ ਨਾ ਕੋਈ ਸਾਨੂੰ ਰਿਕਵਰੀ ਵੀ ਹੋਵੇ